ਜੀ।
ਹਾਕੀ ਟੀਮ ਵਾਲੇ ਖੇਡਣ ਗਏ ਸੀ ਟੂਰਨਾਮੈਂਟ, ਉਧਰੋਂ ਅਚਾਨਕ ਹੀ ਉਹ Switzerland ਨੂੰ ਨਿਕਲ ਗਏ ਆ, ਇਹ ਕੀ ਮਸਲਾ ਹੋਇਆ?
ਹਾਕੀ ਇੱਕ ਇਸ ਤਰ੍ਹਾਂ ਦੀ ਗੇਮ ਹੈ ਕਿ ਜਿਹੜੀ ਕਹਿ ਲਓ ਕਿ ਕ੍ਰਿਕਟ ਨੂੰ ਜੋ ਲੋਕ ਪਸੰਦ ਨਹੀਂ ਕਰਦੇ ਨਾ, ਉਹ ਹਾਕੀ ਨੂੰ ਜ਼ਰੂਰ ਕਰਨਗੇ, ਭਾਵੇਂ ਹਾਕੀ ਬਾਰੇ ਸਮਝ ਜਿੰਨੀ ਵੀ ਹੋਵੇ, ਉਹ ਜ਼ਰੂਰ ਕਹਿਣਗੇ ਕਿ ਹਾਂ ਹਾਂ ਹਾਂ, ਹਾਕੀ ਦੀ ਗੱਲ ਜ਼ਰੂਰ ਕਰੋ।
ਹੂੰ ਬਿਲਕੁਲ। ਜੀ ਜੀ। ਹੂੰ ਹੂੰ।
ਤੇ ਠੀਕ ਕੀਤਾ ਤੁਸੀਂ ਕਿ ਹਾਕੀ ਦੀ ਗੱਲ ਸ਼ੋਅ ਲਈ ਆ।
ਜੀ।
ਦੇਖੋ, Switzerland ਦੇ ਵਿੱਚ ਚਾਣਚੱਕ ਹਾਕੀ ਟੀਮ ਇਸ ਕਰਕੇ ਗਈ ਆ, ਜਿਹੜੇ ਲੋਕ ਕ੍ਰਿਕਟ ਨੂੰ ਬਹੁਤ ਬਰੀਕੀ ਨਾਲ ਦੇਖਦੇ ਨੇ ਉਹਨਾਂ ਨੂੰ ਇੱਕ ਨਾਂ ਯਾਦ ਹੋਏਗਾ, ਪੈਡੀ ਅਪਟਨ।
ਹੂੰ ਹੂੰ।
ਪੈਡੀ ਅਪਟਨ ਉਹ ਸ਼ਖਸ ਸੀਗਾ ਜਿਹੜਾ ਗੈਰੀ ਕ੍ਰਿਸਟਨ ਵੇਲੇ ਜਦੋਂ ਇਹਨਾਂ ਨੇ ਇਹ 2011 ਵਾਲਾ ਵਰਲਡ ਕੱਪ ਜਿੱਤਿਆ, ਗੈਰੀ ਕ੍ਰਿਸਟਨ ਕਪਤਾਨ ਸੀਗਾ ਨਾ, ਤਾਂ South Africa South Africa ਦਾ ਸੀਗਾ ਉਹ।
ਜੀ ਜੀ ਜੀ। ਆਸਟ੍ਰੇਲੀਆ ਦਾ? South Africa. ਜੀ।
ਤਾਂ ਉਹਦੇ 'ਚ ਕੀ ਹੋਇਆ ਸੀਗਾ ਕਿ ਪੈਡੀ ਅਪਟਨ ਦਾ ਇੱਕ ਬਹੁਤ ਵੱਡਾ ਰੋਲ ਸੀਗਾ।
ਹੂੰ।
ਉਸ ਵੇਲੇ ਪੈਡੀ ਅਪਟਨ ਕ੍ਰਿਕਟ ਟੀਮ ਨੂੰ ਵੀ ਇੱਥੇ ਲੈ ਕੇ ਗਿਆ ਸੀਗਾ।
ਜੀ।
ਇਸ ਬੰਦੇ ਕੋਲ Switzerland 'ਚ ਇੱਕ ਬੰਦਾ ਰਹਿੰਦਾ Mike Horn, ਉਹਦੇ ਬਾਰੇ ਗੂਗਲ ਕਰ ਲਿਓ।
ਹੂੰ ਹੂੰ
Mike Horn ਇਸੇ ਤਰ੍ਹਾਂ ਦਾ ਹੀ ਹੈ ਜਿਵੇਂ ਉਹ ਆਉਂਦਾ ਨਹੀਂ ਹੁੰਦਾ ਬੇਅਰ ਗ੍ਰਿਲ, ਉਹ ਬਹੁਤ, ਮੈਂ ਉਹਨੂੰ ਬਹੁਤ ਦੇਖਦਾ ਹੁੰਦਾ ਸੀ ਜਦੋਂ ਮੈਂ ਡਿਫਾਲਟਰ ਵਿਹਲਾ ਹੁੰਦਾ ਸੀਗਾ ਤਾਂ ਸਾਰਾ ਦਿਨ ਉਹਨੂੰ ਦੇਖੀ ਜਾਂਦਾ ਹੁੰਦਾ ਸੀਗਾ, ਡਿਸਕਵਰੀ ਤੇ ਆਉਂਦਾ ਹੁੰਦਾ ਸੀ ਸ਼ਾਇਦ।
ਹੂੰ। ਜੀ। ਹੂੰ। ਜੀ ਜੀ ਜੀ।
ਤਾਂ ਇਸ ਤਰ੍ਹਾਂ ਦਾ ਬੰਦਾ ਪਹਾੜਾਂ ਤੇ, ਸਮੁੰਦਰ 'ਚ, ਬਰਫ਼ 'ਚ ਬਹੁਤ ਦਲੇਰਾਨਾ ਕਰਤੱਵ ਕਰਦਾ ਉਹ, ਮਤਲਬ ਕਿ ਡਰ ਨੂੰ ਪਾਸੇ ਹਟਾ ਦਿੰਦਾ।
ਹੂੰ। ਜੀ ਜੀ। ਹੂੰ।
ਤਾਂ ਉਸ ਵੇਲੇ ਮਹਿੰਦਰ ਸਿੰਘ ਧੋਨੀ ਦੀ ਟੀਮ ਉਹਨੂੰ ਮਿਲ ਕੇ ਆਈ ਸੀਗੀ।
ਜੀ।
ਯਾਨੀ ਜੋ ਸਾਡੇ ਮਾਨਸਿਕ ਤੌਰ ਤੇ ਕਈ ਵਾਰ ਡਰ ਹੁੰਦੇ ਆ, ਭੈ ਹੁੰਦੇ ਆ, ਸ਼ੰਕੇ ਹੁੰਦੇ ਆ, ਜਦ ਮਤਲਬ ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਕਿ ਜੇ ਜੰਗ ਜਿੱਤਣੀ ਹੈ ਨਾ, ਤਾਂ ਤੁਹਾਡਾ ਕਹਿ ਲਓ ਕਿ ਜੋ ਮਾਈਂਡ ਇਨ ਦਾ ਮਾਈਂਡ ਹੈ ਨਾ, ਮਤਲਬ ਕਿ ਐਮਟੀ ਹੋਣਾ ਚਾਹੀਦਾ ਬਿਲਕੁਲ, ਤਾਂ ਤੁਸੀਂ ਇੱਕੋ ਵੇਲੇ ਇੱਕ ਚੀਜ਼ ਤੇ ਕੇਂਦਰਿਤ ਰਹਿ ਸਕਦੇ ਹੋ।
ਹੂੰ। ਜੀ ਜੀ। ਹੂੰ। ਬਿਲਕੁਲ। ਜੀ। ਹੂੰ ਹੂੰ ਹੂੰ। ਬਿਲਕੁਲ।
ਤਾਂ ਗੱਲ ਇਹ ਆ ਕਿ ਉਦੋਂ ਫਿਰ ਰਿਜ਼ਲਟ ਤੁਸੀਂ ਦੇਖੋ ਕਿ ਇਹਨਾਂ ਨੇ ਵਰਲਡ ਕੱਪ ਜਿੱਤ ਲਿਆ ਸੀਗਾ।
ਹੂੰ
ਪੈਡੀ ਅਪਟਨ ਅੱਜ ਕੱਲ ਭਾਰਤੀ ਹਾਕੀ ਟੀਮ ਦੇ ਨਾਲ ਹੈ, ਇਤਫਾਕ ਵੇਖੋ।
ਹੂੰ। ਕੀ ਬਾਤ।
ਤੇ ਉਹਨੇ ਮੁੰਡਿਆਂ ਨੂੰ ਕਿਹਾ ਕਿ ਆ ਜਾਓ ਫਿਰ ਤੁਹਾਨੂੰ ਮੈਂ ਬੰਦੇ ਨਾਲ ਮਿਲਾ ਲਿਆਉਣਾ।
ਹੂੰ।
ਬੰਦਾ ਕਾਹਦਾ ਕਿ ਸ਼ੈ ਆ ਇੱਕ, ਤੇ ਚੰਗੇ ਬੰਦਿਆਂ ਨੂੰ ਜਿਹੜੀਆਂ ਇਸ ਤਰ੍ਹਾਂ ਦੀਆਂ ਪਹੁੰਚੀਆਂ ਹਸਤੀਆਂ ਬਾਈ ਮਿਲਣ ਨੂੰ ਲੋਕ ਤਰਸਦੇ ਆ।
ਜੀ ਜੀ ਜੀ।
ਫਿਰ ਇਸੇ ਕਰਕੇ ਜਿਹੜੇ ਇੰਡੀਅਨ ਹਾਕੀ ਟੀਮ ਦੇ ਵਿੱਚ ਸ਼ਾਮਲ ਆ, ਜਿਨ੍ਹਾਂ ਨੇ ਪੈਰਿਸ ਜਾਣਾ ਸੀਗਾ ਮੁੰਡਿਆਂ ਨੇ, ਉਹ ਉੱਥੋਂ ਸਿੱਧੇ ਪਹਿਲਾਂ ਗਏ ਨੇ Switzerland ਨੂੰ।
ਹੂੰ ਹੂੰ।
ਉੱਥੇ ਜਾ ਕੇ ਉਹ ਇਸ ਜਿੱਥੇ ਇਹ ਬੰਦਾ ਰਹਿੰਦਾ ਬੇਸ ਹੈ ਜਿਹੜਾ ਇਹਦਾ, ਇਹਦੇ ਨਾਲ ਮੁਲਾਕਾਤ ਕਰਨਗੇ ਤੇ ਉਸ ਤੋਂ ਬਾਅਦ Netherlands ਦੇ ਵਿੱਚ ਜਾਣਗੇ, ਉੱਥੇ ਕੁਝ ਪ੍ਰੈਕਟਿਸ ਮੈਚ ਨੇ ਤੇ ਫਿਰ ਉਸ ਤੋਂ ਬਾਅਦ ਆਪਣੀ ਉਹ ਮੁਹਿੰਮ ਜਿਹੜੀ ਆ ਸ਼ੁਰੂ ਕਰਨਗੇ।
ਜੀ। ਹੂੰ।
ਹਾਰਨ ਬਹੁਤ ਹੀ ਕਹਿ ਲਓ ਕਿ ਦਲੇਰ ਆਦਮੀ ਤੇ ਹੈਗਾ ਹੀ ਆ, ਪਰ ਇੱਕ ਕਹਿ ਲਓ ਕਿ ਜਿਵੇਂ ਆਪਾਂ ਕਹਿੰਦੇ ਨਹੀਂ ਕਿ ਮੋਟੀਵੇਟਰ ਕਹਿ ਲਓ ਜਾਂ, ਹਾਂਜੀ ਬਿਲਕੁਲ, ਇਹ ਉਹਦੇ 'ਚ ਐਕਸਟਰਾ ਸਮਰੱਥਾ ਹੈਗੀ ਆ ਕਿ ਉਹ ਬੰਦਿਆਂ ਨੂੰ ਬਹੁਤ ਜ਼ਬਰਦਸਤ ਤਰੀਕੇ ਨਾਲ ਮੋਟੀਵੇਟ ਕਰ ਦਿੰਦਾ ਹੈ ਜੀ।
ਜੀ। ਕੈਲੀਬਰ ਵੀ ਇਹਦੇ ਵਿੱਚ। ਹੂੰ। ਜੀ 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 ਜੀ।
ਜੀ
ਜਟਵੈੜ ਜੀ ਕਹਿੰਦੇ ਕਿ ਹਾਕੀ ਦੇ ਵਿੱਚ ਵੀ ਧਿਆਨ ਚੰਦ ਵਰਗੇ ਬਹੁਤ ਵਧੀਆ ਪਲੇਅਰ ਵੀ ਹੋਏ ਨੇ ਹੋਰ ਵੀ, ਤੇ
ਜੀ, ਧਿਆਨ ਚੰਦ ਬਹੁਤ ਜ਼ਬਰਦਸਤ ਪਲੇਅਰ ਸੀਗੇ, ਪਰ ਕੋਈ ਵੀ ਪਲੇਅਰ ਹੈ ਨਾ ਸਰ, ਪਲੇਅਰ ਪ੍ਰੈਕਟਿਸ ਨਾਲ ਬਣਦਾ ਹੈ, ਪਲੇਅਰ ਮਿਹਨਤ ਨਾਲ ਬਣਦਾ ਹੈ।
ਜੀ। ਹੂੰ
ਚਾਹੇ ਦੁਨੀਆ ਦਾ ਕੋਈ ਵੀ ਲੈਜੈਂਡ ਚੱਕ ਲਓ, ਉਹਦੀ ਇੱਕ ਜਰਨੀ ਆ।
ਹੂੰ
ਜਾਰਡਨ ਸਾਹਿਬ ਨੂੰ ਚੱਕ ਲਓ, ਵਿਵੀਅਨ ਰਿਚਰਡਸ ਨੂੰ ਚੱਕ ਲਓ, ਜਿਹਨੂੰ ਮਰਜ਼ੀ ਚੱਕ ਲਓ, ਕਿਸੇ ਵੀ ਗੇਮ 'ਚ ਚੱਕ ਲਓ, ਉਹ ਮਿਹਨਤ ਨੂੰ ਹੀ ਪਹਿਲਾਂ ਕਹਿਣਗੇ ਕਿ ਮਿਹਨਤ ਕਰੋਗੇ ਤੇ ਬਈ ਸਫਲਤਾ ਮਿਲਦੀ ਹੈ।
ਜੀ,
ਮਿਹਨਤ ਤੋਂ ਬਗੈਰ ਕੁਝ ਨਹੀਂ ਹੈ, ਚਾਹੇ ਜਿਸ ਮਰਜ਼ੀ ਪਲੇਅਰ ਦੀ ਤੁਸੀਂ ਜਰਨੀ ਚੱਕ ਲਓ।
ਬਿਲਕੁਲ ਬਿਲਕੁਲ।
ਮੈਂ ਤਾਂ ਬਹੁਤ ਆਟੋਬਾਇਓਗ੍ਰਾਫੀਆਂ ਪੜ੍ਹੀਆਂ, ਸੁਣੀਆਂ ਇਹਨਾਂ ਦੀਆਂ।
ਜੀ ਜੀ ਜੀ। ਇੱਕ ਸਚਿਨ ਬਿਸ਼ਨੋਈ ਹੋਰਾਂ ਦਾ ਆਪਾਂ ਕਮੈਂਟ ਲੈਂਦੇ ਹਾਂ, ਫਿਰ ਆਪਾਂ ਚੱਲਦੇ ਹਾਂ ਜੀ ਅਗਲੀ ਖਬਰ ਵੱਲ।
ਜੀ ਜੀ ਜ਼ਰੂਰ।
ਕਹਿੰਦੇ ਕਿ ਅੰਮ੍ਰਿਤਪਾਲ ਦੇ ਟਵੀਟ ਤੇ ਰੌਲਾ ਪੈ ਰਿਹਾ, ਉਹ ਆਪਾਂ ਕੱਲ ਗੱਲ ਕਰ ਹੀ ਚੁੱਕੇ ਹਾਂ।
ਨਹੀਂ, ਅਸੀਂ ਆਲਰੇਡੀ ਗੱਲ ਕੀਤੀ ਹੈ ਜੀ, ਲੰਮੀ ਚੌੜੀ ਗੱਲ ਕੀਤੀ ਹੈ।
ਜੀ ਜੀ ਜੀ
ਉਹਦੇ ਤੇ ਜੋ ਸਵਾਲ ਹੋ ਸਕਦੇ ਸਨ, ਜੋ ਨੁਕਤੇ ਨਿਗਾਹ ਸਾਡੀ ਸੀਗੀ, ਉਹ ਅਸੀਂ ਪ੍ਰਗਟਾਈ ਹੈ ਜੀ।
ਜੀ।